ਅੱਜ ਅਸੀਂ ਬੇਹੱਦ ਹੀ ਅਹਿਮ ਮਸਲੇ ਤੇ ਗੱਲ ਕਰਨ ਜਾ ਰਹੇ ਹਾਂ, ਘੱਟ ਗਿਣਤੀਆਂ ਤੇ ਕਦੋਂ ਤੱਕ ਹਮਲੇ ਹੁੰਦੇ ਰਹਿਣਗੇ, ਕਦੋਂ ਤੱਕ ਬਦਸਲੂਕੀ ਹੁੰਦੀ ਰਹੇਗੀ। ਕੱਲ ਇੱਕ ਮਾਮਲਾ ਜੋ ਸੋਸ਼ਲ ਮੀਡੀਆ ਤੇ ਸਭ ਤੋਂ ਜ਼ਿਆਦਾ ਵੀਡੀਓ ਰਾਹੀਂ ਵਾਇਰਲ ਹੁੰਦਾ ਨਜ਼ਰ ਆਇਆ, ਉਹ ਸੀ ਮੁੰਬਈ ਵਿੱਚ ਸਿੱਖ TTE ਤੇ ਹਮਲੇ ਦਾ। ਹਾਲਾਂਕਿ 16 ਅਗਸਤ ਦਾ ਇਹ ਜੋ ਪੂਰਾ ਮਾਮਲਾ ਦੇਖਿਆ ਗਿਆ, ਇਸ ਦੇ ਵਿੱਚ ਸਿੱਖ ਅਧਿਕਾਰੀ ਦੀ ਵੇਖ ਸਕਦੇ ਹੋ ਜੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਦਾੜ੍ਹੀ ਤੇ ਹੱਥ ਪਾਇਆ ਗਿਆ, ਪੱਗ ਤੇ ਹੱਥ ਪਾਇਆ ਗਿਆ। ਤੇ ਸਿੱਖ ਅਧਿਕਾਰੀ ਦੀ ਜੋ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਇਸ ਦੇ ਵਿੱਚ ਦੇਖਿਆ ਜਾ ਸਕਦਾ ਕਿੰਨਾ ਬਜ਼ੁਰਗ ਇਹ ਅਧਿਕਾਰੀ ਹੈ, ਪਰ ਫਿਰ ਵੀ ਕੁਝ ਨੌਜਵਾਨ ਹਮਲਾ ਕਰਦੇ ਨਜ਼ਰ ਆ ਰਹੇ ਨੇ। ਇੱਕ ਤਾਂ ਚੋਰੀ, ਉੱਪਰੋਂ ਸੀਨਾ ਜ਼ੋਰੀ। ਜੀ ਹਾਂ, ਇਹ ਸਿੱਖ ਅਧਿਕਾਰੀ ਜੋ TTE ਹੁੰਦਾ ਹੈ, ਟ੍ਰੇਨ ਦੇ ਵਿੱਚ ਰੋਕਣ ਦੇ ਲਈ ਜਾਂਦਾ ਹੈ ਇਹਨਾਂ ਨੌਜਵਾਨਾਂ ਨੂੰ, ਪੁੱਛਦਾ ਹੈ ਪਹਿਲਾਂ ਕਿ ਤੁਹਾਡੇ ਕੋਲ ਟਿਕਟ ਹੈ, ਟਿਕਟ ਜਿਵੇਂ ਚੈੱਕ ਕੀਤੀ ਜਾਂਦੀ ਹੈ, ਪਰ ਇਹਨਾਂ ਕੋਲ ਟਿਕਟ ਹੀ ਨਹੀਂ ਹੁੰਦੀ। ਟਿਕਟ ਨਾ ਦਿਖਾਉਣ ਤੋਂ ਬਾਅਦ ਇਹ ਬਹਿਸਬਾਜ਼ੀ ਕਰਨ ਲੱਗ ਜਾਂਦੇ ਨੇ, ਜਦੋਂ ਇਹ ਸਿੱਖ TTE ਅਧਿਕਾਰੀ ਇਹਨਾਂ ਨੂੰ ਫਾਈਨ ਲਗਾ ਦਿੰਦਾ। ਤੇ ਇਸ ਲਈ ਅਸੀਂ ਕਹਿ ਵੀ ਰਹੇ ਹਾਂ, ਇੱਕ ਤਾਂ ਚੋਰੀ, ਉੱਪਰੋਂ ਸੀਨਾ ਜ਼ੋਰੀ। ਇੱਕ ਤਾਂ ਇਹਨਾਂ ਨੇ ਪਹਿਲਾਂ ਟਿਕਟ ਨਹੀਂ ਲਈ, ਉਸ ਤੋਂ ਬਾਅਦ ਕੁੱਟਮਾਰ ਕਰਦੇ ਹੋਏ ਨਜ਼ਰ ਆਏ ਤੇ ਕਾਫੀ ਦੇਰ ਤੱਕ ਇਹ ਕੁੱਟਮਾਰ ਕਰਦੇ ਰਹੇ ਤੇ ਵੀਡੀਓ ਵੀ ਬਕਾਇਦਾ ਇਸ ਦੀ ਬਣੀ। ਤੇ ਇਸ ਵੀਡੀਓ ਵਿੱਚ ਇਹ ਵੀ ਦੇਖਿਆ ਜਾ ਸਕਦਾ ਕਿ ਕੁਝ ਲੋਕਾਂ ਨੇ ਹਾਲਾਂਕਿ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਕਿਉਂਕਿ ਬਜ਼ੁਰਗ ਹੈ, ਇਸ ਕਾਰਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਜਿਸ ਤਰ੍ਹਾਂ ਦੇ ਨਾਲ ਇੱਥੇ ਪੱਗ ਨੂੰ ਹੱਥ ਪਾਇਆ ਜਾ ਰਿਹਾ ਹੈ, ਦਾੜ੍ਹੀ ਨੂੰ ਪੁੱਟਿਆ ਜਾ ਰਿਹਾ ਹੈ, ਇਹ ਆਪਣੇ ਆਪ ਵਿੱਚ ਕਈ ਸਵਾਲ ਖੜੇ ਕਰ ਰਹੀ ਹੈ ਕਿ ਸਿੱਖ ਜਾਂ ਫਿਰ ਹੋਰ ਜੋ ਘੱਟ ਗਿਣਤੀ ਹੈ ਦੇਸ਼ ਵਿੱਚ ਸੁਰੱਖਿਅਤ ਨਹੀਂ ਹੈ, ਕਿਉਂਕਿ ਦੇਸ਼ ਵਿੱਚ ਇਹ ਦਾਅਵੇ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਕੀਤੇ ਜਾਂਦੇ ਨੇ ਕਿ ਸਭ ਤੋਂ ਵੱਡਾ ਲੋਕਤੰਤਰ ਹੈ। ਤੇ ਪਹਿਲਾਂ ਬਦਸਲੂਕੀ ਕੀਤੀ ਗਈ, ਫਿਰ ਮੁਆਫੀ ਮੰਗੀ ਗਈ। ਤੇ ਇੱਥੇ ਇਹ ਸਵਾਲ ਵੀ ਹੈ ਕਿ ਕੋਰੇ ਕਾਗਜ਼ ਤੇ ਇਹ ਜੋ ਮੁਆਫੀਨਾਮਾ ਲਿਖਿਆ ਗਿਆ, ਇਹ ਸਵੀਕਾਰ ਹੋਣਾ ਚਾਹੀਦਾ? ਤੇ ਇਹ ਜੋ ਦੋ ਤਸਵੀਰਾਂ ਸਾਹਮਣੇ ਆਈਆਂ ਨੇ, ਆਪਣੇ ਆਪ ਵਿੱਚ ਕਈ ਵੱਡੇ ਸਵਾਲ ਖੜੇ ਕਰ ਰਹੀ ਹੈ, ਕਿਉਂਕਿ ਵਿਕਸਿਤ ਭਾਰਤ ਦਾ ਵਾਰ-ਵਾਰ ਨਾਰਾ ਦਿੱਤਾ ਜਾਂਦਾ ਹੈ। ਤੇ ਜਦੋਂ 16 ਤਰੀਕ ਦੀ ਇਹ ਤਸਵੀਰ ਹੈ, 15 ਅਗਸਤ ਨੂੰ ਜਦੋਂ ਦੇਸ਼ ਇੰਡੀਪੈਂਡੈਂਸ ਡੇ ਮਨਾ ਰਿਹਾ ਸੀ, ਵਿਕਸਿਤ ਭਾਰਤ ਦਾ ਵਾਰ-ਵਾਰ ਜ਼ਿਕਰ ਕੀਤਾ ਗਿਆ ਕਿ ਇਹ ਹੈ ਵਿਕਸਿਤ ਭਾਰਤ ਦੀ ਤਸਵੀਰ, ਜਿੱਥੇ ਘੱਟ ਗਿਣਤੀਆਂ ਤੇ ਲਗਾਤਾਰ ਅਤਿਆਚਾਰ ਹੋ ਰਹੇ ਨੇ। ਤੇ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਇਹ ਤਾਂ ਇਸੇ ਸਾਲ ਦੇ ਨੇ, 2023 ਤੋਂ ਲੈ ਕੇ 2024 ਦੇ ਇਹ ਕੁਝ ਮਾਮਲੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੈਥਲ ਵਿੱਚ ਖਾਲਿਸਤਾਨੀ ਕਹਿ ਕੇ ਕੁੱਟਮਾਰ ਕੀਤੀ ਜਾਂਦੀ ਹੈ, ਉੱਥੇ ਲਖੀਮਪੁਰ ਖੀਰੀ ਵਿੱਚ ਪੁਲਿਸ ਅਫਸਰ ਨੇ ਹੀ ਖਾਲਿਸਤਾਨੀ ਕਹਿ ਦਿੱਤਾ। ਤੇ ਤੀਜੀ ਤਸਵੀਰ ਪੀਲੀਭੀਤ ਦੀ, ਜਿੱਥੇ ਸਿੱਖ ਨੌਜਵਾਨ ਦੀ ਹੋਲੀ ਦੇ ਮੌਕੇ ਦਸਤਾਰ ਲਾਈ ਜਾਂਦੀ ਹੈ, ਫਿਰ ਕੁੱਟਮਾਰ ਕੀਤੀ ਜਾਂਦੀ ਹੈ। ਤੇ ਇਹ ਜੋ ਪੱਛਮ ਬੰਗਾਲ ਦੀ ਤਸਵੀਰ ਸਾਹਮਣੇ ਆਈ ਹੈ, ਇਹ ਤਾਂ ਆਪਣੇ ਆਪ ਕਈ ਸਵਾਲ ਖੜੇ ਕਰ ਰਹੀ ਹੈ, ਕਿਉਂਕਿ ਇਹ ਤਸਵੀਰ ਹੈ IPS ਅਫਸਰ ਦੀ, ਜਿਸ ਨੂੰ ਖਾਲਿਸਤਾਨੀ ਕਹਿ ਦਿੱਤਾ ਗਿਆ, ਕਿਉਂਕਿ ਇਹ IPS ਅਫਸਰ ਰੈਲੀ ਕਰਨ ਤੋਂ ਰੋਕ ਰਿਹਾ ਸੀ। ਭਾਜਪਾ ਦੇ ਜਿਹੜੇ ਆਗੂ ਪਹੁੰਚੇ ਹੋਏ ਸਨ, ਜਿਹੜੇ ਵਰਕਰ ਪਹੁੰਚੇ ਹੋਏ ਸਨ, ਉਹਨਾਂ ਨੂੰ ਇਹ ਅਫਸਰ ਰੋਕ ਰਿਹਾ ਸੀ।
ਤਾਂ ਟਿਕਟ ਨਹੀਂ ਹੁੰਦੀ, ਫਾਈਨ ਲਗਾਉਣ ਤੇ ਕੁੱਟਮਾਰ ਕੀਤੀ ਜਾਂਦੀ ਹੈ, ਜਿਹੜਾ ਮੁੰਬਈ ਤੋਂ ਸਾਹਮਣਾ ਮਾਮਲਾ ਜੋ ਹੈ ਸਾਹਮਣੇ ਆਇਆ ਤੇ ਚਰਚ ਗੇਟ ਤੇ ਵਿਰਾਰ ਵਿਚਾਲੇ ਦਾ ਉਹ ਮਾਮਲਾ ਹੈ, ਕਿਉਂਕਿ ਉਹ ਇੱਕ ਅਜਿਹਾ ਰੂਟ ਹੈ ਜਿੱਥੇ ਨੌਕਰੀ ਪੇਸ਼ਾ ਲੋਕ ਜੋ ਹੈ ਵੱਡੀ ਗਿਣਤੀ ਵਿੱਚ ਪਹੁੰਚਦੇ ਨੇ ਤੇ ਏਸੀ ਕੋਚ ਦੇ ਵਿੱਚ ਬਿਨਾਂ ਟਿਕਟ ਤੋਂ ਟਰੈਵਲ ਕਰ ਰਹੇ ਹੁੰਦੇ ਨੇ। ਪਰ ਜਦੋਂ ਇਹ ਵੱਖੋ ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਘੱਟ ਗਿਣਤੀਆਂ ਨਾਲ ਭਾਰਤ ਵਿੱਚ ਕਿਵੇਂ ਕੁੱਟਮਾਰ ਹੋ ਰਹੀ ਹੈ, ਵਿਕਸਿਤ ਭਾਰਤ ਦੀ ਕੀ ਇਹ ਤਸਵੀਰ ਹੈ, ਇਹ ਸਵਾਲ ਉੱਠ ਰਿਹਾ, ਕਿਉਂਕਿ ਇਹ ਕਿਹਾ ਜਾਂਦਾ ਹੈ ਕਿ ਭਾਰਤ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਕਿ ਇਹ ਲੋਕਤੰਤਰ ਦਾ ਚਿਹਰਾ ਹੈ? ਕਿ ਕੋਰੇ ਕਾਗਜ਼ ਤੇ ਮਾਫੀ ਸਵੀਕਾਰਯੋਗ ਹੈ? ਇਹ ਤਸਵੀਰ ਜੋ ਤੁਸੀਂ ਵੇਖ ਰਹੇ ਹੋ, ਫਰਵਰੀ ਮਹੀਨੇ ਵਿੱਚ ਸਿੱਖ ਆਈਪੀਐਸ ਅਫਸਰ ਨੂੰ ਖਾਲਿਸਤਾਨ ਕਿਹਾ ਗਿਆ, ਜਦੋਂ ਪੱਛਮ ਬੰਗਾਲ ਵਿੱਚ ਜਸਪ੍ਰੀਤ ਸਿੰਘ ਭਾਜਪਾ ਦੇ ਵਰਕਰਾਂ ਨੂੰ ਰੈਲੀ ਕਰਨ ਤੋਂ ਰੋਕ ਰਹੇ ਸੀ, ਕਿਉਂਕਿ ਇੱਥੇ ਅਲਾਉਡ ਨਹੀਂ ਸੀ ਰੈਲੀ ਕਰਨਾ, ਇੱਥੇ ਅਲਾਉ ਨਹੀਂ ਸੀ, ਤਾਂ ਖਾਲਿਸਤਾਨੀ ਕਿਹਾ ਗਿਆ। ਤੇ ਉੱਥੇ ਕੈਥਲ ਵਿੱਚ ਲੋਕਾਂ ਦੀ ਕਹਾ ਸੁਣੀ ਹੋ ਜਾਂਦੀ ਹੈ, ਨੌਜਵਾਨ ਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ। ਖਾਲਿਸਤਾਨੀ ਦਾ ਟੈਗ ਲਗਾ ਕੇ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ? ਤੇ ਜੂਨ ਮਹੀਨੇ ਦੇ ਵਿੱਚ ਯੂਪੀ ਦੇ ਲਖੀਮਪੁਰ ਖੀਰੀ ਦੇ ਵਿੱਚ ਕਾਰ ਸੇਵਾ ਕਰਨ ਵਾਲੇ ਸਿੱਖਾਂ ਨੂੰ ਪੁਲਿਸ ਨੇ ਹੀ ਖਾਲਿਸਤਾਨੀ ਕਹਿ ਦਿੱਤਾ। ਮਾਰਚ 2023 ਦੇ ਵਿੱਚ ਯੂਪੀ ਦੇ ਪੀਲੀਭੀਤ ਵਿੱਚ ਹੋਲੀ ਮੌਕੇ ਦੇਖਿਆ ਗਿਆ ਕਿ ਸਿੱਖ ਦੀ ਜੋ ਪੱਗ ਹੈ, ਸਿੱਖ ਨੌਜਵਾਨ ਦੀ ਪੱਗ ਹੈ, ਉਸ ਦੀ ਇੱਕ ਤਰ੍ਹਾਂ ਦੇ ਨਾਲ ਬੇਅਦਬੀ ਕੀਤੀ ਜਾਂਦੀ ਹੈ, ਦਸਤਾਰ ਲਾਈ ਜਾਂਦੀ ਹੈ ਤੇ ਫਿਰ ਕੁੱਟਮਾਰ ਕੀਤੀ ਜਾਂਦੀ ਹੈ। ਤੇ ਕਦੋਂ ਤੱਕ ਇਸ ਤਰ੍ਹਾਂ ਦੇ ਹਮਲੇ ਹੁੰਦੇ ਰਹਿਣਗੇ, ਇਹ ਸਵਾਲ ਉੱਠ ਰਹੇ ਨੇ। ਘੱਟ ਗਿਣਤੀਆਂ ਤੇ ਕਦੋਂ ਤੱਕ ਹਮਲੇ ਹੁੰਦੇ ਰਹਿਣਗੇ? ਕਿ ਇਹ ਹੈ ਵਿਕਸਿਤ ਭਾਰਤ ਦੀ ਤਸਵੀਰ? ਤੇ ਇਸ ਤੋਂ ਇਲਾਵਾ ਕੀ ਮੁਆਫੀਨਾਮਾ ਸਵੀਕਾਰ ਕੀਤਾ ਜਾਵੇਗਾ? ਕੋਰੇ ਕਾਗਜ਼ ਤੇ ਲਿਖ ਦਿੱਤਾ ਜਾਂਦਾ ਹੈ ਕਿ ਮੈਂ ਮੁਲਾਜ਼ਮ ਹਾਂ, ਮੈਨੂੰ ਦਿੱਕਤ ਆ ਸਕਦੀ ਹੈ ਜੌਬ ਕਰਨ ਦੇ ਵਿੱਚ, ਤਾਂ ਕੀ ਇਸ ਤਰ੍ਹਾਂ ਕੋਰੇ ਕਾਗਜ਼ ਤੇ ਜਦੋਂ ਮੁਆਫੀਨਾਮਾ ਲਿਖ ਦਿੱਤਾ ਜਾਂਦਾ, ਕੀ ਉਹ ਸਵੀਕਾਰਯੋਗ ਹੈ? ਪਹਿਲਾਂ ਕਿਉਂ ਨਹੀਂ ਦੇਖਿਆ ਗਿਆ ਕਿ ਇੱਕ ਬਜ਼ੁਰਗ ਟੀਟੀਈ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਦਕਿ ਗਲਤੀ ਆਪ ਦੀ ਹੁੰਦੀ ਹੈ, ਟਿਕਟ ਤੁਹਾਡੇ ਕੋਲ ਨਹੀਂ ਹੈ, ਫੇਰ ਵੀ ਕੁੱਟਮਾਰ ਤੁਸੀਂ ਕਰਦੇ ਹੋ ਸਿੱਖ ਬਜ਼ੁਰਗ ਟੀਟੀਈ ਦੇ ਨਾਲ? ਤੇ ਇੱਥੇ ਸਵਾਲ ਲਗਾਤਾਰ ਬਰਕਰਾਰ ਹੈ ਕਿ ਵਿਕਸਿਤ ਭਾਰਤ ਦੀ ਇਹ ਤਸਵੀਰ ਹੈ ਜਿੱਥੇ ਘੱਟ ਗਿਣਤੀਆਂ ਦੇ ਨਾਲ ਲਗਾਤਾਰ ਕੁੱਟਮਾਰ ਹੋ ਰਹੀ ਹੈ। ਕਦੇ ਖਾਲਿਸਤਾਨੀ ਆਖਿਆ ਜਾ ਰਿਹਾ ਹੈ, ਕਦੇ ਕੁਝ ਹੋਰ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ, ਫਿਰ ਕੁੱਟਮਾਰ ਕੀਤੀ ਜਾ ਰਹੀ ਹੈ, ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ। ਤੇ ਕੀ ਵਿਕਸਿਤ ਭਾਰਤ ਦੀ ਇਹ ਤਸਵੀਰ ਹੈ ਕਿ ਲੋਕਤੰਤਰ ਇਸ ਤਰੀਕੇ ਮਜ਼ਬੂਤ ਹੋਵੇਗਾ? ਸਭ ਤੋਂ ਵੱਡਾ ਲੋਕਤੰਤਰ ਹੈ ਸਾਡੇ ਦੇਸ਼ ਦਾ, ਪਰ ਜਦੋਂ ਘੱਟ ਗਿਣਤੀਆਂ ਦੇ ਬਾਰੇ ਬਿਆਨ ਸਾਹਮਣੇ ਆਉਂਦੇ ਨੇ ਕਿ ਅਸੀਂ ਘੱਟ ਗਿਣਤੀਆਂ ਨੂੰ ਲੈ ਕੇ ਕੰਮ ਕਰ ਰਹੇ ਹਾਂ, ਤੇ ਘੱਟ ਗਿਣਤੀਆਂ ਨੂੰ ਲੈ ਕੇ ਕੀ ਕੰਮ ਕੀਤਾ ਜਾ ਰਿਹਾ, ਇਹ ਵੀ ਸਵਾਲ ਲਗਾਤਾਰ ਬਰਕਰਾਰ ਹੈ। ਤੁਸੀਂ ਵੀ ਕਾਲ ਕਰੋ ਤੇ ਰਾਏ ਦਿਓ, ਜਦੋਂ ਇਸ ਤਰ੍ਹਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਕਾਰਵਾਈ ਇਸ ਤਰੀਕੇ ਨਹੀਂ ਹੋ ਰਹੀ ਕਿ ਡਰ ਭੈ ਪੈਦਾ ਹੋਵੇ ਉਹਨਾਂ ਲੋਕਾਂ ਦੇ ਵਿੱਚ। ਤੇ ਸਾਡੇ ਪਹਿਲੇ ਕਾਲਰ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕੀ ਨਾਂ ਹੈ, ਕਿੱਥੋਂ ਬੋਲ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਹਾਂਜੀ ਮੈਮ, ਅਮਰਜੀਤ ਕੌਰ ਨਾਮ ਹੈ, ਮੈਂ ਸੁਲਤਾਨਪੁਰ ਲੋਧੀ ਤੋਂ ਬੋਲ ਰਹੀ ਹਾਂ।
ਅਮਰਜੀਤ ਜੀ, ਕਿਵੇਂ ਵੇਖਦੇ ਹੋ ਲਗਾਤਾਰ ਘੱਟ ਗਿਣਤੀਆਂ ਤੇ ਹਮਲੇ ਹੋ ਰਹੇ ਨੇ?
ਹਾਂਜੀ ਮੈਮ, ਇਹ ਬਹੁਤ ਮਾੜੀ ਗੱਲ ਹੈ। ਹਾਂਜੀ, ਇਹ ਜਿਸ ਤਰ੍ਹਾਂ ਇਹਨਾਂ ਨਾਲ ਕਰ ਰਹੇ ਨੇ, ਇਹਨਾਂ ਨੂੰ ਮੈਮ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ, ਮਾਫੀ ਨਹੀਂ ਮਿਲਣੀ ਚਾਹੀਦੀ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਸਾਡੇ ਦਰਸ਼ਕਾਂ ਦਾ ਵੀ ਕਹਿਣਾ ਹੈ ਕਿ ਮੁਆਫੀ ਨਹੀਂ ਮਿਲਣੀ ਚਾਹੀਦੀ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਂ ਲੁਧਿਆਣੇ ਤੋਂ ਬੋਲ ਰਿਹਾ ਜੀ।
ਜੀ, ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ? ਇੱਕ ਤਾਂ ਕਿਹਾ ਜਾਂਦਾ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ ਦੇਸ਼ ਵਿੱਚ, ਪਰ ਇਸ ਤਰ੍ਹਾਂ ਦੇ ਹਮਲੇ।
ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਰਹੀ ਜੀ। ਦੇਖੋ, ਉਹਦੇ ਪਿਓ ਦੀ ਉਮਰ ਦਾ ਵਾ ਕਿ ਤਿੰਨ ਨੌਜਵਾਨ ਕਿਸ ਤਰ੍ਹਾਂ ਕੁੱਟਮਾਰ ਕਰ ਰਹੇ ਆ। ਇਹਨਾਂ ਦੇ ਲੋਕਾਂ ਉੱਪਰ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤੇ ਕਾਨੂੰਨੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ, ਮੁਆਫੀ ਨਹੀਂ ਦਿੱਤੀ ਜਾਣੀ ਚਾਹੀਦੀ ਅਜਿਹੇ ਲੋਕਾਂ ਨੂੰ, ਇਹ ਵੀ ਮੰਗ ਸਾਡੇ ਦਰਸ਼ਕ ਕਰਦੇ ਹੋਏ ਨਜ਼ਰ ਆ ਰਹੇ ਨੇ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
हाँ जी, हम मुकेरियां से बोल रही हूँ मैडम। मैं मुकेरियां से बोल रही हूँ।
हाँ जी।
I am social worker, my name is Gulshan.
जी।
मुझे लगता है इन सभी को कड़ी से कड़ी सजा मिलनी चाहिए, जो कि ऐसे जो उनके साथ इतना बुरा व्यवहार कर रहे हैं टीचर के साथ। हम तो यही सोच करते हैं, अगर इनको माफी दी गई ना तो और भी बच्चे ऐसे ही करेंगे।
ਜੀ।
इसलिए इनको कभी क्षमा ना करें।
ਤਾਂ ਮਿਸਾਲੀ ਸਜ਼ਾ ਦੀ ਮੰਗ ਇੱਥੇ ਉੱਠ ਰਹੀ ਹੈ। ਸਾਡੇ ਕਾਲਰਸ ਕਹਿ ਰਹੇ ਨੇ ਕਿ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਕਿ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਸੋਚੇ ਵੀ ਨਾ ਕਿ ਇਸ ਤਰ੍ਹਾਂ ਹਮਲਾ ਕਰਨਾ, ਇਸ ਤਰ੍ਹਾਂ ਕੁੱਟਮਾਰ ਕਰਨੀ ਹੈ, ਇਸ ਤਰ੍ਹਾਂ ਦਸਤਾਰ ਦੀ ਬੇਅਦਬੀ ਕਰਨੀ ਹੈ। ਤੇ ਇਹ ਜੋ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ, ਪੂਰੇ ਦੇਸ਼ ਦੇ ਕਈ ਹਿੱਸਿਆਂ ਤੋਂ ਸਾਹਮਣੇ ਆ ਰਹੇ ਨੇ। ਅਗਲੇ ਕਾਲਰ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਅਨੰਦਪੁਰ ਸਾਹਿਬ ਤੋਂ ਬੋਲਦੇ ਜੀ।
ਜੀ, ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ?
ਇਹ ਤਾਂ ਜੀ ਜਿਹੜੀ ਸਾਡੀ ਭਾਰਤ ਸਰਕਾਰ ਹੈ, ਮੋਦੀ ਹੋ ਗਿਆ, ਅਮਿਤ ਸ਼ਾਹ ਹੋ ਗਿਆ ਜੀ, ਇਹਨਾਂ ਨੂੰ ਗ੍ਰਹਿ ਮੰਤਰੀ ਚਾਹੀਦਾ ਵੀ ਐਸਾ ਕੰਮ ਕਿਉਂ ਹੋ ਰਿਹਾ? ਰੋਜ਼ ਦੇ ਰੋਜ਼ ਇਹ ਕੰਮ ਵੱਧਦੇ ਜਾ ਰਹੇ ਆ ਜੀ।
ਉਹ ਦਾਅਵਾ ਕਰਦੇ ਨੇ ਕਿ ਪੂਰੇ ਦੇਸ਼ ਵਿੱਚ ਜੋ ਘੱਟ ਗਿਣਤੀ ਹੈ ਉਹ ਸੁਰੱਖਿਅਤ ਨੇ। ਕੀ ਤੁਹਾਨੂੰ ਲੱਗਦਾ ਹੈ ਇਸ ਤਰ੍ਹਾਂ ਸੁਰੱਖਿਅਤ ਹੈ?
ਇਹ ਤਾਂ ਤੁਹਾਡੇ ਸਾਹਮਣੇ ਹੈ ਜੀ ਜੋ ਹੋ ਰਿਹਾ, ਤੁਹਾਡੇ ਸਾਹਮਣੇ ਨਿੱਤ ਨਵੇਂ ਤੋਂ ਨਵਾਂ ਕੇਸ ਆ ਰਿਹਾ। ਇਹ ਤਾਂ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਚਾਹੀਦਾ ਵੀ ਇਹਨਾਂ ਬਾਰੇ ਕੁਛ ਸੋਚੋ। ਇਹ ਤਾਂ ਦਿਨ ਬ ਦਿਨ ਕੰਮ ਵੱਧਦਾ ਹੀ ਆ ਰਿਹਾ ਜੀ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤੇ ਸਾਡੇ ਦਰਸ਼ਕਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਮਿਸਾਲੀ ਸਜ਼ਾ ਹੋਣੀ ਚਾਹੀਦੀ ਅਜਿਹੇ ਦੋਸ਼ੀਆਂ ਤੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਇਹ ਵੀ ਨਹੀਂ ਦੇਖਿਆ ਗਿਆ ਕਿ ਆਪਣੇ ਤੋਂ ਕਿੰਨੀ ਜ਼ਿਆਦਾ ਏਜ ਹੈ। ਬਜ਼ੁਰਗ TTE ਨਾਲ ਕੁੱਟਮਾਰ ਕੀਤੀ ਗਈ, ਆਪਣੀ ਹੀ ਗਲਤੀ ਹੁੰਦੇ ਹੋਏ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਂ ਜਗਰਾਉਂ ਤੋਂ ਬੋਲ ਰਿਹਾ, ਲਵੀਸ਼ਪਾਲ ਮਹਿਤਾ।
ਜੀ, ਕੀ ਕਹੋਗੇ ਜੋ ਇਹ ਮਾਮਲੇ ਲਗਾਤਾਰ ਦੇਸ਼ ਭਰ ਤੋਂ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਸਾਹਮਣੇ ਆਏ?
ਤੁਹਾਨੂੰ ਲੱਭਦੇ ਬੰਦੇ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤੇ ਸਾਡੇ ਹੁਣ ਤੱਕ ਜਿੰਨੇ ਵੀ ਦਰਸ਼ਕ ਜੁੜੇ, ਸਾਰਿਆਂ ਦਾ ਕਹਿਣਾ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਤਾਂ ਜੋ ਇੱਕ ਰਿਸਪੈਕਟ ਦਾ ਵੀ ਪਤਾ ਹੋਵੇ, ਸਭ ਤੋਂ ਵੱਡੇ ਲੋਕਤੰਤਰ ਵਿੱਚ ਤੁਸੀਂ ਰਹਿ ਰਹੇ ਹੋ ਇਹ ਵੀ ਪਤਾ ਹੋਵੇ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ? ਮੇਰੀ ਗੁਜ਼ਾਰਿਸ਼ ਹੈ ਟੀਵੀ ਦੀ ਵੋਲਿਊਮ ਥੋੜੀ ਜਿਹੀ ਘੱਟ ਕਰ ਲਿਓ। ਮੈਨੂੰ ਲੱਗਦਾ ਤਕਨੀਕੀ ਖਾਮੀ ਕਾਰਨ ਇੱਥੇ ਸੰਪਰਕ ਟੁੱਟ ਗਿਆ। ਹੋਰ ਵੀ ਦਰਸ਼ਕ ਲਗਾਤਾਰ ਸਾਡੇ ਨਾਲ ਜੁੜ ਰਹੇ ਨੇ, ਕਿਉਂਕਿ ਇਹ ਮਸਲਾ ਹੀ ਅਜਿਹਾ ਹੈ ਜਦੋਂ ਪੂਰੇ ਦਾਅਵੇ ਇੱਥੇ ਕੀਤੇ ਜਾਂਦੇ ਨੇ ਕਿ ਘੱਟ ਗਿਣਤੀਆਂ ਸੁਰੱਖਿਅਤ ਨੇ, ਪਰ ਜਦੋਂ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਚਿੰਤਾ ਦਾ ਵਿਸ਼ਾ ਹੈ। ਤੇ ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ? ਮੇਰੀ ਸਾਰੇ ਦਰਸ਼ਕਾਂ ਤੋਂ ਗੁਜ਼ਾਰਿਸ਼ ਹੈ ਕਿ ਟੀਵੀ ਦੀ ਵੋਲਿਊਮ ਥੋੜੀ ਘੱਟ ਰੱਖੋ ਜਦੋਂ ਤੁਸੀਂ ਸਵਾਲ ਸੁਣ ਰਹੇ ਹੋ ਉਸ ਸਮੇਂ ਤੇ। ਤੇ ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮਨਪ੍ਰੀਤ ਬੋਲਦਾ ਜੀ।
ਜੀ, ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਪੂਰੇ ਦੇਸ਼ ਭਰ ਤੋਂ?
Punjab ਤੋਂ। ਹਾਂਜੀ, ਘੱਟ ਹੈ ਜੀ ਆਵਾਜ਼ ਤਾਂ। ਹੈਲੋ।
ਜੀ, ਤੁਸੀਂ ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ?
ਹੈਲੋ।
ਤੁਸੀਂ ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਘੱਟ ਗਿਣਤੀਆਂ ਤੇ ਲਗਾਤਾਰ ਕੁੱਟਮਾਰ, ਤਸ਼ੱਦਦ ਹੁੰਦਾ ਹੈ?
ਜੀ, ਬਹੁਤ ਨਿੰਦਣਯੋਗ ਹੈ ਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਜੇ ਐਵੇਂ ਕਰਨਗੇ, ਇੱਕ ਤਾਂ ਇਹ ਦੋਸ਼ੀ ਹੈ, ਇਹਨਾਂ ਕੋਲ ਟਿਕਟ ਹੈ ਨਹੀਂ, ਦੂਸਰਾ ਇਹ ਉਹਦੇ ਗਲ ਪਏ ਆ, ਦਾੜ੍ਹੀ ਪੱਟੀ ਆ, ਪੱਗ ਇਹਨਾਂ ਨੇ। ਕੀ ਇਹ ਵਿਕਸਿਤ ਭਾਰਤ ਹੈ? ਕੀ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਆਜ਼ਾਦ ਹੈ ਇੱਥੇ? ਸਾਨੂੰ ਤਾਂ ਆਜ਼ਾਦੀ ਲੱਗਦੀ ਨਹੀਂ ਕਿਤੇ। ਸਿੱਖਾਂ ਤੇ ਇਸ ਤਰ੍ਹਾਂ ਦੇ।
ਬਿਲਕੁਲ, ਇਹ ਆਜ਼ਾਦੀ ਤੋਂ ਅਗਲੇ ਦਿਨ ਦਾ ਹੀ ਉਹ ਇਹ ਮਾਮਲਾ ਹੈ। 15 ਅਗਸਤ ਨੂੰ ਤਿਰੰਗਾ ਲਹਿਰਾ ਕੇ ਆਏ ਨੇ ਤੇ ਉਸ ਦਿਨ ਕਿਹਾ ਵੀ ਜਾਂਦਾ ਕਿ ਵਿਕਸਿਤ ਭਾਰਤ ਹੋ ਰਿਹਾ ਹੈ। ਤੇ ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤੇ ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਜੀ ਜਸਪਾਲ ਸਿੰਘ।
ਜੀ, ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਇੱਕ ਪਾਸੇ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਘੱਟ ਗਿਣਤੀਆਂ ਸੁਰੱਖਿਅਤ ਨੇ ਤੇ ਲੋਕਤੰਤਰ ਸਭ ਤੋਂ ਵੱਡਾ ਹੈ? ਜੀ।
ਹਾਂਜੀ, ਇਹਨਾਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਸਖਤ ਤੋਂ ਸਖਤ ਸਜ਼ਾ ਦੀ ਮੰਗ, ਮਿਸਾਲੀ ਸਜ਼ਾ ਦੀ ਮੰਗ ਇੱਥੇ ਸਾਡੇ ਦਰਸ਼ਕ ਕਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਸਾਡੇ ਦਰਸ਼ਕ ਜੁੜ ਰਹੇ ਨੇ। ਅਗਲੇ ਦਰਸ਼ਕ ਦਾ ਰੁਖ ਕਰਾਂਗੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਂ ਸਿੰਘ ਬੋਲਦਾ ਅੰਮ੍ਰਿਤਸਰ ਤੋਂ।
ਹਾਂਜੀ, ਤੁਸੀਂ ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ? ਤਾਂ ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਨੂੰ ਲੱਗ ਰਿਹਾ ਹੈ ਤਕਨੀਕੀ ਖਾਮੀ ਕਾਰਨ ਆਵਾਜ਼ ਨਹੀਂ ਪਹੁੰਚ ਪਾ ਰਹੀ ਹੈ, ਪਰ ਲਗਾਤਾਰ ਸਾਡੇ ਦਰਸ਼ਕ ਜੋ ਜੁੜ ਰਹੇ ਨੇ ਉਹ ਮਿਸਾਲੀ ਸਜ਼ਾ ਦੀ ਮੰਗ ਕਰ ਰਹੇ ਨੇ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਜੀ ਗੁਰਵਿੰਦਰ ਜੀ, ਕੀ ਕਹੋਗੇ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਤੁਹਾਨੂੰ?
ਨਾਂ ਤਾਂ ਵਿਕਾਸ ਕੌਰ ਜੀ। ਇਹ ਜੀ ਬਹੁਤ ਗਲਤ ਗੱਲ ਹੈ ਮੈਡਮ ਜੀ। ਇਹ ਸਾਡਾ ਕੋਈ ਸਿੱਖ ਨਾ ਲੀਡਰ ਨਹੀਂ ਹੈ ਜੀ, ਇਹਦੇ ਕਰਕੇ ਹੋ ਰਿਹਾ ਜੀ ਸਾਰਾ ਕੁਝ ਜੀ। ਇਹ ਸਾਡਾ ਕੋਈ ਕੌਮ ਦਾ ਲੀਡਰ ਨਹੀਂ ਹੈ ਜੀ ਜਿਹੜਾ ਇਹਨਾਂ ਨੂੰ ਕੁਝ ਕਹਿ ਸਕੇ ਜੀ। ਇਹ ਜਾਣ ਜਾਣ ਕੇ ਸਿੱਖਾਂ ਨੂੰ ਟਾਰਗੇਟ ਕਰਦੇ ਜੀ, ਹੋਰ ਕਿਸੇ ਘੱਟ ਗਿਣਤੀ ਨਾਲ ਜੀ ਟਾਰਗੇਟ ਨਹੀਂ ਹੁੰਦਾ, ਸਿਰਫ ਸਿੱਖ ਧਰਮ ਦੇ ਲੋਕਾਂ ਨਾਲ ਇਹ ਕੁਝ ਹੋ ਰਿਹਾ ਜੀ।
ਜੀ ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਟਾਰਗੇਟ ਕੀਤਾ ਜਾ ਰਿਹਾ, ਇਹ ਵੀ ਸਾਡੇ ਦਰਸ਼ਕਾਂ ਦਾ ਕਹਿਣਾ ਹੈ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਂ ਰਣਜੀਤ ਸਿੰਘ ਸਿੱਧੂ ਬੋਲਦਾ jalandhar ਤੋਂ।
ਜੀ ਰਣਜੀਤ ਜੀ, ਕੀ ਕਹੋਗੇ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਵੇਂ ਦਾ ਮਹਿਸੂਸ ਕਰਦੇ ਹੋ?
ਮੈਂ ਤਾਂ ਇੱਕੋ ਕਹੂੰਗਾ, ਇਹਨਾਂ ਤਿੰਨਾਂ ਬੰਦਿਆਂ ਜਿਹਨਾਂ ਨੇ ਕੁੱਟਿਆ ਬੰਦੇ ਨੂੰ, ਉਹ ਲੰਬਾ ਪਾ ਕੇ ਸਾਹਮਣੇ ਪੁਲਿਸ ਦੇ, ਜਿੱਦਾਂ ਵੀਡੀਓ 'ਚ ਇੱਥੇ ਆ ਰਿਹਾ ਨਾ, ਇੱਦਾਂ ਹੀ ਇਹਨਾਂ ਦੇ ਇੱਕ ਡੱਬਾ ਫਿਰੇ ਸਾਹਮਣੇ ਵੀਡੀਓ 'ਚ ਆਵੇ ਟੈਲੀਵਿਜ਼ਨ ਦੇ ਵਿੱਚ।
ਇੱਕ ਮੁਆਫੀਨਾਮਾ ਵੀ ਦਿੱਤਾ ਇਹਨਾਂ ਨੇ ਇੱਕ ਕੋਰੇ ਕਾਗਜ਼ ਤੇ, ਕੀ ਮੁਆਫੀਨਾਮਾ ਸਵੀਕਾਰ ਹੋਣਾ ਚਾਹੀਦਾ?
ਸਖਤ ਸਖਤ ਸਜ਼ਾ ਦਿੱਤੀ ਜਾਵੇ। ਨਹੀਂ ਨਹੀਂ ਨਹੀਂ, ਕੋਈ ਮਾਫੀਨਾਮਾ ਨਹੀਂ। ਇੱਦਾਂ ਤਾਂ ਮਾਫੀ ਦੀ ਕਿਹੜੀ ਗੱਲ ਹੈ? ਉਹ ਤਾਂ ਮੰਗਦੇ ਹੀ ਮਾਫੀ ਮੰਗਦੇ ਜੇ ਚਲੋ ਲਿਖ ਦਿੱਤਾ ਤਾਂ ਕਿਹੜੇ ਗੁਨਾਹ ਹੋਇਆ? ਕੋਈ ਪਤਾ ਲੱਗਦਾ? ਸਾਹਮਣੇ ਡੰਡੇ ਫਿਰਨ ਜਦੋਂ ਇੱਦਾਂ ਦੇ ਚੰਗੀ ਤਰ੍ਹਾਂ ਤਾਂ ਫੇਰ ਪਤਾ ਲੱਗੇ, ਇੱਦਾਂ ਵੀਡੀਓ ਹੋਵੇ ਸਾਹਮਣੇ, ਇਹ ਮੰਨਣਾ ਕਿ ਸਹੀ ਆ ਹੁਣ।
ਜੀ ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਲਗਾਤਾਰ ਜੋ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ, ਮੁਆਫੀਨਾਮਾ ਸਵੀਕਾਰ ਨਹੀਂ ਹੋਣਾ ਚਾਹੀਦਾ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ, ਤੇ ਉੱਥੇ ਸਜ਼ਾ ਹੋਣੀ ਚਾਹੀਦੀ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹਾਂਜੀ, ਮਹਾਰਾਸ਼ਟਰ ਧੁਲੀਏ ਤੋਂ ਬੋਲਣ ਡਿਆ ਜੀ, ਬਾਜ ਸਿੰਘ।
ਜੀ ਕੀ ਕਹੋਗੇ ਇਹ ਮਾਮਲੇ ਜਦੋਂ ਸਾਹਮਣੇ?
ਹੈਲੋ, ਬਾਜ ਸਿੰਘ ਬੋਲ ਰਿਹਾ ਦੇ ਵਿੱਚੋਂ, ਧੁਲੀਏ ਤੋਂ ਬਾਜ ਸਿੰਘ ਬੋਲ ਰਿਹਾ।
ਜੀ
ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਇਹਨੂੰ ਫਾਂਸੀ ਦਿਓ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਗਲਤ ਕੰਮ ਕਰਦੇ ਆ।
ਜੀ ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤੇ ਫਾਂਸੀ ਦੀ ਸਜ਼ਾ ਤੱਕ ਦੀ ਮੰਗ ਇੱਥੇ ਕੀਤੀ ਜਾ ਰਹੀ ਹੈ। ਹੋਰ ਵੀ ਸਾਡੇ ਕਾਲਰ ਜੁੜ ਰਹੇ ਨੇ ਸਾਡੇ ਨਾਲ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ? ਤਾਂ ਮੁੜ ਤੋਂ ਸੰਪਰਕ ਸਾਧਨ ਦੀ ਕੋਸ਼ਿਸ਼ ਕਰੋ, ਮੇਰੀ ਗੁਜ਼ਾਰਿਸ਼ ਹੈ, ਕਿਉਂਕਿ ਆਵਾਜ਼ ਨਹੀਂ ਪਹੁੰਚ ਪਾ ਰਹੀ ਹੈ। ਤੇ ਕਦੋਂ ਤੱਕ ਇਸ ਤਰ੍ਹਾਂ ਹਮਲੇ ਹੁੰਦੇ ਰਹਿਣਗੇ, ਸਵਾਲ ਲਗਾਤਾਰ ਬਰਕਰਾਰ ਹੈ। ਅਗਲੇ ਕਾਲਰ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ,
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਰਾਜਵਿੰਦਰ ਸਿੰਘ ਬੋਲ ਰਿਹਾ ਜੀ, ਚੰਡੀਗੜ੍ਹ ਤੋਂ ਜੀ।
ਜੀ ਰਾਜਵਿੰਦਰ ਜੀ, ਜਦੋਂ ਇਸ ਤਰ੍ਹਾਂ ਦੇ ਮਾਮਲੇ ਮੁੰਬਈ ਵਰਗੇ ਸ਼ਹਿਰ ਵਿੱਚ ਹੁੰਦੇ ਨੇ, ਮੈਟਰੋ ਸਿਟੀ ਕਿਹਾ ਜਾਂਦਾ ਹੈ, ਤੇ ਕਿਵੇਂ ਦਾ ਲੱਗਦਾ ਹੈ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਲਗਾਤਾਰ ਸਾਡੇ ਦਰਸ਼ਕ ਇਹ ਮੰਗ ਕਰ ਰਹੇ ਨੇ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੁਆਫੀਨਾਮਾ ਸਵੀਕਾਰ ਨਾ ਕੀਤਾ ਜਾਵੇ, ਕਿਉਂਕਿ ਇਹ ਦਾਅਵੇ ਕੀਤੇ ਜਾਂਦੇ ਨੇ ਸਭ ਤੋਂ ਵੱਡਾ ਲੋਕਤੰਤਰ ਹੈ, ਘੱਟ ਗਿਣਤੀਆਂ ਸੁਰੱਖਿਅਤ ਨੇ, ਪਰ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਘੱਟ ਗਿਣਤੀਆਂ ਅਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰਦੀਆਂ ਨੇ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ? ਮੇਰੀ ਗੁਜ਼ਾਰਿਸ਼ ਹੈ ਟੀਵੀ ਦੀ ਵੋਲਿਊਮ ਥੋੜੀ ਜਿਹੀ ਘੱਟ ਕਰ ਲਓ, ਫਿਰ ਮੇਰਾ ਸਵਾਲ ਤੁਹਾਨੂੰ ਸੁਣੇਗਾ।
ਹਾਂਜੀ, ਮੈਂ ਰਜਿੰਦਰ ਸਿੰਘ ਬੋਲ ਰਿਹਾ ਰੋਪੜ ਤੋਂ ਮੈਡਮ।
ਹਾਂਜੀ, ਕਿਵੇਂ ਵੇਖਦੇ ਹੋ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਹੁੰਦੇ ਨੇ, ਤਸ਼ੱਦਦ ਕੀਤਾ ਜਾਂਦਾ ਸਿੱਖਾਂ ਤੇ?
ਰਜਿੰਦਰ ਸਿੰਘ ਬੋਲ ਰਿਹਾ, ਰਜਿੰਦਰ ਸਿੰਘ।
ਜੀ,
ਮੈਡਮ, ਇਹਨਾਂ ਦੇ ਹੱਥ ਪੈਰ ਵੱਢਣੇ ਚਾਹੀਦੇ ਇਹਨਾਂ ਦੇ ਤਾਂ, ਇਹਨਾਂ ਦੇ ਹੱਥੇ ਵੱਢ ਦੇਣਾ ਮੈਡਮ, ਤਾਂ ਲੋਟ ਆਉਣਾ ਕੰਮ ਇਹ।
ਕੀ ਲੱਗਦਾ ਤੁਹਾਨੂੰ ਵਧਾਵਾ ਕਿਸ ਚੀਜ਼ ਤੋਂ ਮਿਲ ਰਿਹਾ ਹੈ ਇਹਨਾਂ ਨੂੰ? ਤਾਂ ਇੱਥੇ ਆਪਣੇ ਆਪਣੇ ਪੱਧਰ ਤੇ ਲੋਕ ਜੋ ਕਾਰਵਾਈ ਕਰ ਸਕਦੇ ਨੇ ਉਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹਨਾਂ ਨਾਲ ਵੀ ਅਜਿਹਾ ਹੀ ਕਰਨਾ ਚਾਹੀਦਾ, ਤਾਂ ਪਤਾ ਲੱਗੇਗਾ, ਤਾਂ ਉਹ ਦਰਦ ਹੰਡਾਉਣਗੇ ਜੋ ਇਸ ਸਮੇਂ ਇਹਨਾਂ ਨੇ ਹੰਡਾਇਆ। ਤੇ ਅਗਲੇ ਕਾਲਰ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਪਟਿਆਲੇ।
ਹਾਂਜੀ, ਕੀ ਕਹੋਗੇ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਵੇਂ ਦਾ ਲੱਗਦਾ?
ਇਹ ਜਿਹੜੇ ਹੱਥਾਂ ਨਾਲ ਇਹਨਾਂ ਨੇ ਕੁੱਟਿਆ, ਉਹ ਇਹ ਹੱਥ ਵੱਢ ਦੋ
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ।
ਉਹੀ।
ਤਾਂ ਇੱਥੇ ਲਗਾਤਾਰ ਸਾਡੇ ਦਰਸ਼ਕ ਜੁੜ ਰਹੇ ਨੇ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਦਾਅਵੇ ਬਹੁਤ ਕੀਤੇ ਜਾਂਦੇ ਨੇ ਕਿ ਘੱਟ ਗਿਣਤੀਆਂ ਸੁਰੱਖਿਅਤ ਨੇ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹਾਂਜੀ, ਦਲਜੀਤ ਸਿੰਘ ਹੈ ਜੀ।
ਜੀ ਦਲਜੀਤ ਜੀ, ਕੀ ਕਹੋਗੇ, ਕਿਵੇਂ ਦਾ ਲੱਗਦਾ ਹੈ, ਇੱਕ ਪਾਸੇ ਦਾਅਵੇ ਕਿ ਘੱਟ ਗਿਣਤੀਆਂ ਸੁਰੱਖਿਅਤ ਨੇ, ਦੂਜੇ ਪਾਸੇ ਇੰਨੀ ਸਾਰੀਆਂ ਤਸਵੀਰਾਂ ਇਸੇ ਸਾਲ ਦੀਆਂ?
ਹਾਂਜੀ, ਫਿਰ ਇਹ ਕਹਿੰਦੇ ਨੇ ਖਾਲਿਸਤਾਨ ਮੰਗਦੇ ਨੇ। ਆਹੀ ਗੱਲਾਂ ਨੇ ਨਾ, ਆਹੀ ਗੱਲਾਂ ਖਾਲਿਸਤਾਨ ਦੇ ਬਾਰੇ ਫਿਰ ਮੁੱਦੇ ਚੱਕਦੀਆਂ ਨੇ ਨਾ। ਇਹ ਗਲਤ ਆ ਜੀ, ਬਿਲਕੁਲ ਗਲਤ ਆ।
ਜੀ, ਬਹੁਤ ਸ਼ੁਕਰੀਆ ਲਿਵਿੰਗ india news ਨਾਲ ਜੁੜਨ ਦੇ ਲਈ।
ਇਸ ਬਾਰੇ।
ਇਹ ਗਲਤ ਹੈ ਇਹ ਕਹਿੰਦੇ ਹੋਏ ਸਾਡੇ ਦਰਸ਼ਕ ਨਜ਼ਰ ਆਏ ਤੇ ਕਾਰਵਾਈ ਹੋਣੀ ਚਾਹੀਦੀ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹਾਂਜੀ ਹਾਂਜੀ ਜੀ।
ਹਾਂਜੀ, ਕੀ ਕਹੋਗੇ, ਕਿਵੇਂ ਦਾ ਲੱਗਦਾ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਮੈਡਮ, ਅਸੀਂ ਕਾਰਵਾਈ ਦੀ ਕਰਦੇ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ। ਜੇ ਸਾਡੇ ਸਿੱਖਾਂ ਦੇ ਮੰਨ ਕੇ ਚੱਲੋ ਵੀ ਜਿਤਾਇਆ, ਐਮਪੀ ਜਿਤਾਇਆ ਏ ਅੰਮ੍ਰਿਤਪਾਲ ਸਿੰਘ, ਉਹਨੂੰ ਜੇਲ੍ਹ 'ਚ ਭੇਜਿਆ, ਉੱਥੇ ਉਹਨੇ ਕੋਈ ਬੰਦਾ ਨਹੀਂ ਮਾਰਿਆ, ਕੋਈ ਕੁੱਟ ਨਹੀਂ ਕੀਤੀ, ਉਹਨੇ ਅੰਮ੍ਰਿਤ ਛਕਾਏ ਲੋਕਾਂ ਨੂੰ ਹੈ, ਤੇ ਇਹਨਾਂ ਉਹਨੂੰ ਚੁੱਕ ਕੇ ਜੇਲ੍ਹ 'ਚ ਮਾਰਿਆ, ਉਹਦੇ ਤੇ ਕਾਲੇ ਪਾਣੀ ਦਾ ਸਜ਼ਾ ਦੇਣ, ਤੇ ਜਿਹੜੇ ਆ ਕੁੱਟ ਸਿੱਖਾਂ ਦੀ ਕੁੱਟ ਕਰਦੇ, ਇਹਨਾਂ ਨੂੰ ਮਾਫੀਨਾਮਾ ਵੀ ਤੇ ਇਹਨਾਂ ਨੂੰ ਕਦੀ ਨਹੀਂ ਹੋਣਾ ਚਾਹੀਦਾ ਇਹ।
ਜੀ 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 ਬਹੁਤ
ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਮੈਂ ਆਪਣੀ ਟੀਮ ਤੋਂ ਗੁਜ਼ਾਰਿਸ਼ ਕਰਾਂਗੀ ਇੱਕ ਵਾਰ ਜੋ ਇਸ ਸਾਲ 4 ਤਸਵੀਰਾਂ ਵੀ ਸਾਹਮਣੇ ਆਈਆਂ ਨੇ ਉਹ ਵੀ ਜ਼ਰੂਰ ਦਿਖਾਉਣ, ਕਿਉਂਕਿ ਵੱਖੋ ਵੱਖ ਮਾਮਲੇ ਵੀ ਪਤਾ ਹੋਣੇ ਚਾਹੀਦੇ। ਇਹ ਤਾਂ ਤਾਜ਼ਾ ਮਾਮਲਾ ਇਸ ਕਾਰਨ ਚਰਚਾ ਵਿੱਚ ਹੈ, ਪਰ ਜੋ ਬਾਕੀ ਮਾਮਲੇ ਹੋਏ ਉਹਨਾਂ ਵਿੱਚ ਵੀ ਹੁਣ ਤੱਕ ਉਸ ਤਰੀਕੇ ਇਨਸਾਫ ਨਹੀਂ ਹੋਇਆ ਜਿਸ ਤਰੀਕੇ ਇੱਥੇ ਮੰਗ ਕੀਤੀ ਜਾ ਰਹੀ ਹੈ। ਪਹਿਲੀ ਤਸਵੀਰ ਕੈਥਲ ਦੀ, ਦੂਜੀ ਲਖੀਮਪੁਰ ਖੀਰੀ ਦੀ, ਤੀਜੀ ਪੀਲੀਭੀਤ ਦੀ ਤੇ ਉੱਥੇ ਜੋ ਹੈ ਪੱਛਮ ਬੰਗਾਲ ਦੀ। ਇਹ ਸਭ ਤੋਂ ਵੱਡੀ ਤਸਵੀਰ ਹੈ ਪੱਛਮ ਬੰਗਾਲ ਦੀ ਕਿ ਜਦੋਂ ਆਈਪੀਐਸ ਅਫਸਰ ਤੱਕ ਨੂੰ ਨਹੀਂ ਬਖਸ਼ਿਆ ਜਾਂਦਾ, ਆਮ ਲੋਕਾਂ ਦੇ ਬਾਰੇ ਕੀ ਸੋਚ ਰੱਖਦੇ ਨੇ। ਹਾਲਾਂਕਿ ਬਹਿਸ ਵੀ ਕਾਫੀ ਦੇਰ ਤੱਕ ਆਈਪੀਐਸ ਅਫਸਰ ਦੀ ਹੁੰਦੀ ਹੋਈ ਨਜ਼ਰ ਆਉਂਦੀ ਹੈ ਕਿ ਮੈਂ ਇੱਕ ਵੱਡੇ ਅਹੁਦੇ ਤੇ ਹਾਂ, ਆਈਪੀਐਸ ਦਾ ਐਗਜ਼ਾਮ, ਯੂਪੀਐਸਸੀ ਦਾ ਐਗਜ਼ਾਮ ਆਪਣੇ ਆਪ ਵਿੱਚ ਵੱਡਾ ਐਗਜ਼ਾਮ ਹੁੰਦਾ ਹੈ ਜਿਸ ਨੂੰ ਹਰ ਕੋਈ ਦੇ ਵੀ ਨਹੀਂ ਸਕਦਾ, ਹਰ ਕੋਈ ਕਲੀਅਰ ਵੀ ਨਹੀਂ ਕਰ ਸਕਦਾ। ਦੇਸ਼ ਸੇਵਾ ਇੱਕ ਪਾਸੇ ਕੀਤੀ ਜਾ ਰਹੀ ਹੈ, ਉੱਥੇ ਖਾਲਿਸਤਾਨੀ ਦਾ ਟੈਗ ਵੀ ਲਗਾਇਆ ਜਾ ਰਿਹਾ ਹੈ। ਤੇ ਦਰਸ਼ਕ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ? ਮੇਰੀ ਗੁਜ਼ਾਰਿਸ਼ ਹੈ ਟੀਵੀ ਦੀ ਵੋਲਿਊਮ ਥੋੜੀ ਜਿਹੀ ਘੱਟ ਕਰਕੇ ਆਪਣਾ ਰਾਏ ਰੱਖੋ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਂ ਰਾਜ ਕੁਮਾਰ। ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ ਜੀ, ਹਾਂਜੀ, ਅਸੀਂ ਕਪੂਰਥਲੇ ਤੋਂ ਬੋਲ ਰਹੇ ਜੀ।
ਜੀ, ਕੀ ਕਹੋਗੇ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ?
ਮੈਡਮ, ਇਹਨਾਂ ਨੂੰ ਇਹ ਜਿਹੜਾ ਧੱਕਾ ਕਰਦੇ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਜੋ ਪਿਛਲੇ ਸਮੇਂ ਵਿੱਚ ਵੀ ਕੁਝ ਮਾਮਲੇ ਸਾਹਮਣੇ ਆਏ ਨੇ ਉਹਨਾਂ ਨੂੰ ਕਿਵੇਂ ਵੇਖਦੇ ਹੋ?
ਉਹ ਤਾਂ ਬਹੁਤ ਮਾੜੀ ਗੱਲ ਹੋਈ ਜਿਹੜੀ ਉਹਨਾਂ ਨੇ ਪੱਗ ਉਤਾਰੀ ਜਾਂ ਘਟਨਾ ਕੀਤੀ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਲਗਾਤਾਰ ਸਾਡੇ ਦਰਸ਼ਕ ਜੁੜ ਰਹੇ ਨੇ ਕਿਉਂਕਿ ਅਸੀਂ ਪਿਛਲੀ ਤਸਵੀਰਾਂ ਵੀ ਵਿਖਾ ਰਹੇ ਹਾਂ ਤੇ ਇਹ ਸਿਲਸਿਲਾ ਹਲੇ ਖਤਮ ਨਹੀਂ ਹੋਇਆ। ਇਹ ਤਾਂ ਅਸੀਂ ਕੁਝ ਹੀ ਤਸਵੀਰਾਂ ਅੱਜ ਅਸੀਂ ਜੋ ਕਰ ਪਾਏ ਹਾਂ, ਇਸ ਤੋਂ ਪਹਿਲਾਂ ਵੀ ਲਗਾਤਾਰ ਕਈ ਮਾਮਲੇ ਅਜੇ ਸਾਹਮਣੇ ਆਏ ਜਿਸ ਦੇ ਵਿੱਚ ਬੇਅਦਬੀ ਕੀਤੀ ਗਈ ਤੇ ਉੱਥੇ ਹੀ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਗਈ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਇਹ ਸਮਰਾਲੇ ਤੋਂ ਬੋਲਦਾ, ਸੁਖਦੇਵ ਕੁਮਾਰ ਬੋਲਦਾ ਜੀ ਮੈਂ।
ਜੀ ਸੁਖਦੇਵ ਜੀ, ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਕਿਹੋ ਜਿਹਾ ਲੱਗਦਾ ਹੈ ਤੇ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਇਹਨਾਂ ਨੂੰ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜੀ ਬੰਦਿਆਂ ਨੂੰ ਘੱਟੋ ਘੱਟ। ਇਹ ਵਿਚਾਰੇ ਦੱਸੋ, ਇਹ ਕਿੰਨਾ ਬਜ਼ੁਰਗ ਬੰਦਾ, ਇਹਨਾਂ ਨੇ ਤਾਂ ਜਿਹੜੇ ਹੋਰ ਵੀ ਹਿੰਦੂ ਭਾਈ ਆ ਉਹਨਾਂ ਦਾ ਵੀ ਵਜੂਦ ਖਰਾਬ ਕਰਿਆ ਪਿਆ ਜੀ ਇਹਨਾਂ ਨੇ। ਇੰਨੇ ਗੰਦੇ ਲੋਕ ਨੇ ਇਹ, ਸਾਡੇ ਨਾਲ ਇੰਨੇ ਪਿਆਰ ਨਾਲ ਰਹਿੰਦੇ ਆ ਸਾਰੇ, ਸਿੱਖ, ਹਿੰਦੂ, ਮੁਸਲਮ ਸਾਰੇ ਭਾਈ ਭਾਈ ਆ। ਦੇਖੋ ਕਿੰਨੀ ਨਫ਼ਰਤ ਦੀ ਅੱਗ ਪਏ ਫੈਲਾਉਂਦੇ ਆ ਲੋਕ। ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ ਘੱਟੋ ਘੱਟ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਭਾਈਚਾਰਕ ਸਾਂਝ ਨੂੰ ਵੀ ਜਦੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਉਹ ਘੱਟ ਕਰਦੀਆਂ ਨੇ, ਇਹ ਵੀ ਇੱਥੇ ਸਾਹਮਣੇ ਆ ਰਹੀ ਹੈ ਜੋ ਚੀਜ਼। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੋਗੇ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਕਹੋਗੇ, ਕਦੋਂ ਜਦੋਂ ਇਸ ਤਰ੍ਹਾਂ ਦੇ ਮਾਮਲੇ ਤੁਹਾਡੇ ਸਾਹਮਣੇ ਆਉਂਦੇ ਨੇ ਕਿਵੇਂ ਦਾ ਲੱਗਦਾ ਹੈ ਤੇ ਕੀ ਕਾਰਵਾਈ ਦੀ ਮੰਗ ਕਰੋਗੇ?
ਇਹਨਾਂ ਤੋਂ ਬਦਲਾ ਲੈਣਾ ਚਾਹੀਦਾ, ਜਿਵੇਂ ਇਹ ਕਰਦੇ ਨੇ ਇਹਨਾਂ ਨਾਲ ਵੀ ਐਵੇਂ ਹੋਣੀ ਚਾਹੀਦੀ, ਜਿਵੇਂ ਸਿੱਖਾਂ ਨਾਲ ਕਰਦੇ ਨੇ ਹਿੰਦੂਆਂ ਨਾਲ ਵੀ ਐਵੇਂ ਹੋਣੀ ਚਾਹੀਦੀ ਜੀ। ਇਹ ਹਿਮਾਚਲ 'ਚ ਇਹਨਾਂ ਤੋਂ ਮੰਦਰ 'ਚ ਵੜਦੇ ਦੋ ਪੰਜਾਬੀ ਫਿਰ ਕੁੱਟੇ ਨੇ, ਅੱਗੇ ਵੀ ਕੁੱਟੇ ਨੇ ਹਿਮਾਚਲ 'ਚ, ਜਿੱਥੇ ਜਿੱਥੇ ਸਿੱਖਾਂ ਨੂੰ ਗਲ ਪੈਂਦੇ ਨੇ ਤੇ ਇਹਨਾਂ ਨੂੰ ਵੀ ਐਵੇਂ ਹੋਇਆ ਕਰਾਂਗੇ ਤੇ ਫਿਰ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਫਿਰ ਖਲੋਣਗੇ, ਐਵੇਂ ਨਹੀਂ ਖਲੋਂਦੇ ਜੀ।
ਕੀ ਤੁਹਾਨੂੰ ਲੱਗਦਾ ਹੈ ਇੱਕ ਜਾਂ ਫਿਰ ਦੋ ਲੋਕ ਕਿਸੇ ਧਰਮ ਦੇ ਅਜਿਹਾ ਕਰ ਰਹੇ ਨੇ, ਉਸ ਦੀ ਸਜ਼ਾ ਬਾਕੀਆਂ ਨੂੰ ਮਿਲਣੀ ਚਾਹੀਦੀ?
ਬਿਲਕੁਲ ਬਿਲਕੁਲ, ਐਵੇਂ ਬਦਲਾ ਲਾਂਗੇ, ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਫਿਰ ਹੀ ਸੁੱਤਰ ਆਵੇਗਾ ਕੰਮ ਜੀ।
ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਭਾਵਨਾਵਾਂ ਇਸ ਸਮੇਂ, ਕਿਉਂਕਿ ਭਾਵੁਕ ਵੀ ਨੇ ਲੋਕ, ਇਸ ਤਰ੍ਹਾਂ ਦੀ ਜਦੋਂ ਵੀਡੀਓਜ਼ ਵੇਖਦੇ ਨੇ ਤਾਂ ਉਹ ਵੀ ਭਾਵਨਾਵਾਂ ਤੇ ਇਸ ਸਮੇਂ ਕਾਬੂ ਕਰਨਾ ਵੀ ਔਖਾ ਹੈ। ਤੇ ਕੀ ਇਹ ਵਿਕਸਿਤ ਭਾਰਤ ਦੀ ਤਸਵੀਰ ਹੈ? ਅਸੀਂ ਲਗਾਤਾਰ ਸਵਾਲ ਚੁੱਕ ਰਹੇ ਹਾਂ ਇਸੇ ਕਰਕੇ, ਕਿਉਂਕਿ ਵਾਰ-ਵਾਰ ਵਿਕਸਿਤ ਭਾਰਤ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਜਦੋਂ ਘੱਟ ਗਿਣਤੀਆਂ ਤੇ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ ਤਾਂ ਵਿਕਸਿਤ ਭਾਰਤ ਦੇ ਦਾਅਵੇ ਤੇ ਵੀ ਸਵਾਲ ਉੱਠਦੇ ਨੇ, ਕਿਉਂਕਿ ਭਾਰਤ ਦੇ ਵਿੱਚ ਹਰ ਇੱਕ ਧਰਮ ਦੇ ਲੋਕ ਰਹਿੰਦੇ ਨੇ ਤੇ ਆਪਣੇ ਆਪ ਨੂੰ ਉਹ ਕਿਵੇਂ ਸੁਰੱਖਿਅਤ ਮਹਿਸੂਸ ਕਰਨਗੇ, ਇਹ ਸਵਾਲ ਵੀ ਲਗਾਤਾਰ ਉੱਠਦਾ ਹੈ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ।
ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੈਡਮ ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਪਟਿਆਲੇ ਤੋਂ ਬੋਲਦਾ, ਰੂਪ ਸਿੰਘ।
ਜੀ ਰੂਪ ਸਿੰਘ ਜੀ, ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਤੁਹਾਨੂੰ ਕਿਵੇਂ ਦਾ ਲੱਗਦਾ ਹੈ?
ਮੈਡਮ ਜੀ, ਇਹੋ ਜਿਹੇ ਬੰਦੇ ਨੂੰ, ਇਹਨਾਂ ਬੰਦਿਆਂ ਨੂੰ ਫਾਂਸੀ ਦਾ ਸਜ਼ਾ ਵੀ ਹੋਣੀ ਚਾਹੀਦੀ ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਡਿਸਮਿਸ ਸਰਵਿਸ ਕਰਨਾ ਚਾਹੀਦਾ, ਡਿਸਮਿਸ ਫਰੋਮ ਸਰਵਿਸ।
ਜੀ ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਜੋ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ ਉਹ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਨੇ, ਮਿਸਾਲੀ ਸਜ਼ਾ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਅਜਿਹਾ ਕੁਝ ਨਾ ਹੋਵੇ, ਇੱਕ ਮੈਸੇਜ ਜਾਣਾ ਬਹੁਤ ਜ਼ਰੂਰੀ ਹੋ ਜਾਂਦਾ, ਸਖਤ ਕਾਨੂੰਨ ਬਹੁਤ ਜ਼ਰੂਰੀ ਹੋ ਜਾਂਦਾ, ਇਹ ਸਾਡੇ ਦਰਸ਼ਕਾਂ ਦਾ ਕਹਿਣਾ ਹੈ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਹੈਲੋ ਮੈਡਮ ਜੀ ਨਮਸਕਾਰ।
ਸਤਿ ਸ਼੍ਰੀ ਅਕਾਲ ਜੀ, ਕੀ ਕਹੋਗੇ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਵੇਂ ਦਾ ਲੱਗਦਾ ਹੈ, ਕੀ ਕਾਰਵਾਈ ਦੀ ਤੁਸੀਂ ਮੰਗ ਕਰਦੇ ਹੋ?
ਹੈਲੋ, ਜਾਊਗੀ। ਹੈਲੋ,
ਤਾਂ ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਤਰਨਤਾਰਨ ਜ਼ਿਲ੍ਹਾ, ਪਿੰਡ ਖਡੂਰ ਸਾਹਿਬ ਤੋਂ ਬੋਲਣ ਡਿਆ ਵਾਂ।
ਹਾਂਜੀ
ਬਾਜ ਸਿੰਘ ਖਹਿਰਾ।
ਹਾਂਜੀ ਹਾਂਜੀ, ਖਹਿਰਾ ਸਾਹਿਬ ਕੀ ਕਹੋਗੇ?
ਖਹਿਰਾ ਬੋਲਣ ਡਿਆ, ਖਹਿਰਾ ਸਾਹਿਬ।
ਖਹਿਰਾ ਸਾਹਿਬ ਕੀ ਕਹੋਗੇ ਤੁਸੀਂ ਜਦੋਂ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ, ਕਿਵੇਂ ਦਾ ਲੱਗਦਾ ਹੈ?
ਭਗਤ ਖਡੂਰ ਬੋਲਣ ਡਿਆ।
ਹਾਂਜੀ ਹਾਂਜੀ,
ਹਾਂ,
ਜੋ ਕੁੱਟਮਾਰ ਕੀਤੀ ਗਈ ਸਿੱਖ ਅਧਿਕਾਰੀ ਦੇ ਨਾਲ ਟ੍ਰੇਨ ਵਿੱਚ, ਇਸ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਇਹ ਤੋਂ ਸਖਤ ਸਜ਼ਾ, ਇਹੋ ਜਿਹੇ ਬੰਦੇ ਨੂੰ ਛੱਡਣਾ ਨੀਗਾ ਸੁੱਕਾ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਇਹਨੂੰ।
ਜੀ ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਸਖਤ ਤੋਂ ਸਖਤ ਸਜ਼ਾ ਦੀ ਮੰਗ ਇੱਥੇ ਸਾਡੇ ਦਰਸ਼ਕ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਅਗਲੇ ਦਰਸ਼ਕ ਸਾਡੇ ਨਾਲ ਜੁੜ ਗਏ ਨੇ। ਹਾਂਜੀ, ਕਿੱਥੋਂ ਬੋਲ ਰਹੇ ਹੋ, ਕੀ ਨਾਂ ਹੈ ਜੀ ਤੁਹਾਡਾ?
ਮੇਰੀ ਗੁਜ਼ਾਰਿਸ਼ ਹੈ, ਟੀਵੀ ਦੀ ਵੋਲਿਊਮ ਥੋੜੀ ਜਿਹੀ ਘੱਟ ਕਰ ਲਓ ਤਾਂ ਜੋ ਮੈਨੂੰ ਵੀ ਤੁਹਾਡੀ ਗੱਲ ਸਮਝ ਆਏ, ਤੁਸੀਂ ਵੀ ਸਮਝ ਸਕੋ, ਜਿਹੜੇ ਹੋਰ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ ਉਹਨਾਂ ਤੱਕ ਵੀ ਤੁਹਾਡੀ ਆਵਾਜ਼ ਪਹੁੰਚੇ। ਹਾਂਜੀ, ਕਿੱਥੋਂ ਬੋਲ ਰਹੇ ਹੋ? ਕੀ ਨਾਂ ਹੈ ਜੀ ਤੁਹਾਡਾ?
ਰਾਮਪੁਰਾ ਫੂਲ ਤੋਂ।
ਹਾਂਜੀ, ਕੀ ਕਹੋਗੇ ਇਸ ਮਾਮਲੇ ਦੇ ਬਾਰੇ ਜੋ ਤਾਜ਼ਾ ਮਾਮਲਾ ਮੁੰਬਈ ਤੋਂ ਸਾਹਮਣੇ ਆਇਆ ਤੇ ਇਸ ਤੋਂ ਇਲਾਵਾ ਇਸ ਸਾਲ ਵਿੱਚ ਜਿੰਨੇ ਮਾਮਲੇ ਸਾਹਮਣੇ ਆਏ?
ਇਹ ਸਾਰਾ ਦੇਖੋ ਆਦਮੀ ਆ ਤੇ ਇਹਨੂੰ ਕੁੱਟ ਰਹੇ ਆ ਤਿੰਨ ਚਾਰ ਜਾਣੇ ਰਲ ਕੇ ਦੀਦੀ ਨੂੰ।
ਜੀ
ਇਹ ਗੌਰਮੈਂਟ ਦੀ ਨੌਕਰੀ ਕਰ ਰਿਹਾ, ਗੌਰਮੈਂਟ ਦਾ ਬੰਦਾ ਗਾ।
ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ।
ਹਾਂ ਤੇ।
ਤਾਂ ਲਗਾਤਾਰ ਇੱਥੇ ਕਾਰਵਾਈ ਦੀ ਮੰਗ ਕਰਦੇ ਹੋਏ ਸਾਡੇ ਦਰਸ਼ਕ ਨਜ਼ਰ ਆ ਰਹੇ ਨੇ ਕਿ ਸਖਤ ਤੋਂ ਸਖਤ ਸਜ਼ਾ ਹੋਵੇ ਤਾਂ ਜੋ ਅੱਗੇ ਤੋਂ ਅਜਿਹੀ ਕਾਰਵਾਈ ਕੋਈ ਕਰਨ ਦੀ ਸੋਚੇ ਵੀ ਨਾ।